ਇਤਿਹਾਸ ਤੁਸੀਂ ਸੁਣਦੇ ਰਹਿੰਦੇ ਹੋ ਧਿਆਨ ਨਾਲ ਸੁਣਿਓ ਸਭ ਤੋਂ ਪਹਿਲਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘਰ ਵੱਡੇ ਪੁੱਤਰ ਦਾ ਜਨਮ ਹੋਇਆ ਧੰਨ ਬਾਬਾ ਗੁਰਦਿੱਤਾ ਜੀ ਦਾ ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘਰ ਇੱਕ ਧੀ ਦਾ ਜਨਮ ਹੋਇਆ ਧੰਨ ਬੀਬੀ ਵੀਰੋ ਜੀ ਦਾ ਉਹਨਾਂ ਤੋਂ ਬਾਅਦ ਬਾਬਾ ਅਣੀ ਰਾਏ ਬਾਬਾ ਅਟਲ ਰਾਏ ਬਾਬਾ ਸੂਰਜਮਲ ਤੇ ਸਾਧ ਸੰਗਤ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਭ ਤੋਂ ਛੋਟੇ ਵੱਡੇ ਬਾਬਾ ਗੁਰਦਤਾ ਜੀ ਫਿਰ ਬੀਬੀ ਵੀਰੋ ਜੀ ਫਿਰ ਬਾਬਾ ਅਣੀ ਰਾਏ ਫਿਰ ਬਾਬਾ ਅਟਲ ਰਾਏ ਫਿਰ ਬਾਬਾ ਸੂਰਜ ਮੱਲ ਤੇ ਸਭ ਤੋਂ ਛੋਟੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਭ ਤੋਂ ਵੱਧ ਪਿਆਰ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਿਉਂ ਕਰਦੇ ਨੇ ਇਹ ਨਹੀਂ ਵੀ ਛੋਟੇ ਨੇ ਸਭ ਤੋਂ ਇਹ ਸਿੱਖ ਤਵਾਰੀਖ ਨੇ ਇਤਿਹਾਸ ਲਿਖਿਆ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ ਅੱਜ ਉਹ ਸਥਾਨ ਸ਼੍ਰੀ ਅਮਰਸਰ ਸਾਹਿਬ ਅਕਾਲ ਤਖਸਬ ਦੇ ਪਿਛਲੇ ਪਾਸੇ ਇੱਕ ਗੁਰਦੁਆਰਾ ਹੈ ਉਹ ਗੁਰਦੁਆਰੇ ਦਾ ਨਾਮ ਹੈ ਗੁਰੂ ਕੇ ਮਹਿਲ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਹੋਇਆ ਛੇਵੇਂ ਪਾਤਸ਼ਾਹ ਅਮਰਤ ਵੇਲੇ ਸ੍ਰੀ ਦਰਬਾਰ ਸਾਹਿਬ ਆਸਾ ਦੀ ਵਾਰ ਚੱਲ ਰਹੀ ਹੈ ਆਸਾ ਦੀ ਵਾਰ ਦੇ ਭੋਗ ਪਏ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਖਬਰ ਮਿਲੀ ਪਾਤਸ਼ਾਹ ਤੁਹਾਡੇ ਘਰ ਸਾਹਿਬ ਜੱਦੇ ਨੇ ਜਨਮ ਲਿਆ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਾਬਾ ਬੁੱਢਾ ਜੀ ਤੇ ਹੋਰ ਸਿੱਖਾਂ ਨੂੰ ਲੈ ਕੇ ਗੁਰੂ ਕੇ ਮਹਿਲ ਗਏ ਤੇ ਜਦੋਂ ਜਾ ਕੇ ਦਰਸ਼ਨ ਕੀਤੇ ਨਾ ਅਜੇ ਜਨਮ ਲਿਆ ਕੁਝ ਘੜੀਆਂ ਦੀ ਉਮਰ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਅਦਵ ਨਾਲ ਆਪਣੇ ਹੱਥਾਂ ਵਿੱਚ ਨੰਨਾ ਜਿਹਾ ਸਰੀਰ ਗੁਰੂ ਤੇਗ ਬਹਾਦਰ ਮਹਾਰਾਜੀ ਦਾ ਚੁੱਕਿਆ ਔਰ ਬਾਦਸ਼ਾਹ ਨੇ ਕਲਗੀ ਜੜਿਆ ਸੀਸ ਆਪਣੇ ਨਵ ਜਨਮੇ ਬੱਚੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਨਾਲ ਸ਼ੋਹਾ ਦਿੱਤਾ ਸੰਗਤ ਵੇਖਦੀ ਹੈ ਗੁਰੂ ਤੇ ਗੁਰ ਤੇਗ ਬਹਾਦਰ ਮਹਾਰਾਜ ਜਿਨ੍ਹਾਂ ਦਾ ਨਾਮ ਤੇ ਆਕਮਲ ਰੱਖਿਆ ਜੇ ਤੇ ਜਨਮ ਹੋਇਆ ਦੋ ਘੜੀਆਂ ਵੀ ਨਹੀਂ ਹੋਇਆ ਛੇਵੇਂ ਪਾਤਸ਼ਾਹ ਨੇ ਚਰਨ ਫੜ ਕੇ ਆਪਣੇ ਮੱਥੇ ਨੂੰ ਕਿਉਂ ਲਾਏ ਨੇ ਇਹ ਗੱਲ ਸਿੱਖਾਂ ਵਿੱਚ ਚਰਚਾ ਵਿੱਚ ਚੱਲ ਪਈ ਫਿਰ ਪਾਤਸ਼ਾਹ ਨੇ ਮਸਤਕ ਜੁਮਿਆ ਵਾਪਸ ਉਹ ਸਰੀਰ ਧੰਨ ਮਾਤਾ ਨਾਨਕੀ ਜੀ ਨੂੰ ਫੜਾ ਦਿੱਤਾ ਮਾਤਾ ਨਾਨਕੀ ਨੇ سینੇ ਨਾਲ ਲਾ ਕੇ ਪਿਆਰ ਨਾਲ ਦੁੱਧ ਪਿਲਾਇਆ ਸਾਧ ਸੰਗਤ ਸਿੱਖਾਂ ਵਿੱਚ ਚਰਚਾ ਚੱਲ ਪਈ ਗੁਰੂ ਹਰਗੋਬਿੰਦ ਸਾਹਿਬ ਮੌਜੂਦਾ ਗੁਰੂ ਨੇ ਆਪਣਾ ਮਸਤਕ ਕਿਉਂ ਟੇਕਿਆ ਪੈਰਾਂ ਵਿੱਚ ਪਹਿਲੀ ਗੱਲ ਤਾਂ ਸਮਾਜਿਕ ਤੌਰ ਤੇ ਪਿਓ ਕਦੇ ਪੁੱਤਰ ਨੂੰ ਮੱਥਾ ਨਹੀਂ ਟੇਕਦਾ ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘਰ ਦਾ ਮਸਲਾ ਹੈ ਪਰ ਜਿਹੜੀ ਗੱਲ ਮੱਥਾ ਟੇਕਣ ਦੀ ਗੁਰੂ ਵੱਲੋਂ ਹੈ ਉਹ ਸਿੱਖੀ ਦਾ ਮਸਲਾ ਹੈ ਆਪਸ ਵਿੱਚ ਚਰਚਾ ਚੱਲ ਬਈ ਮਹਾਰਾਜ ਇੰਨੇ ਨਵ ਜਨਮੇ ਬਾਲਕ ਨੂੰ ਸੀਸ ਕਿਉਂ ਝੁਕਾਏ 6ਵੇਂ ਪਾਤਸ਼ਾਹ ਨੇ ਫਿਰ ਜਵਾਬ ਦਿੱਤਾ ਕਹਿੰਦੇ ਸਿੱਖੋ ਸੁਣੋ ਅੱਜ ਜਿਹੜਾ ਸਾਡੇ ਘਰ ਜਨਮ ਧਾਰਿਆ ਨਾ ਇਹਦੇ ਪੈਰਾਂ ਵਿੱਚ ਮੱਥਾ ਪਤਾ ਕਿਉਂ ਟੇਕਿਆ ਇਹਦੇ ਮਸਤਕ ਨੇ ਸਾਨੂੰ ਸਭ ਕੁਝ ਦੱਸ ਦਿੱਤਾ ਇੱਕ ਦਿਨ ਵਕਤ ਆਉਣੇ ਇਹ ਅਜ਼ਰ ਨੂੰ ਜਰਨ ਵਾਲਾ ਹੋਏਗਾ ਇਹ ਦੂਜਿਆਂ ਦੇ ਧਰਮ ਦੀ ਖਾਤਰ ਆਪਣਾ ਸੀਸ ਕੁਰਬਾਨ ਕਰਨ ਵਾਲਾ ਹੋਏਗਾ ਇੱਕ ਦਿਨ ਵਕਤ ਆਉਣੇ ਇਹ ਨੇ ਅਜ਼ਰ ਨੂੰ ਜਰ ਕੇ ਵਿਖਾਉਣੇ ਇਹਨੇ ਧਰਮ ਦੀ ਚਾਦਰ ਬਣਨੇ ਔਰ ਛੇਵੇਂ ਪਾਦਸ਼ਾਹ ਨੇ ਬਚਨ ਕਹੇ ਕਹਨੇ ਭਾਈ ਇਹਦੇ ਘਰ ਇੱਕ ਮਹਾਵਲੀ ਯੋਧਾ ਪੈਦਾ ਹੋਣਾ ਹੈ ਜਿਨੇ ਇਸ ਹਿੰਦੁਸਤਾਨ ਦੀ ਧਰਤੀ ਤੋਂ ਜ਼ੁਲਮ ਕਰਨ ਵਾਲੇ ਮੁਗਲਾਂ ਦੀ ਜੜ ਪੁੱਟ ਕੇ ਰੱਖ ਦਿੱਤੀ ਇਹਦਾ ਮਤਲਬ ਦਸਵੇਂ ਪਾਤਸ਼ਾਹ ਦੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ ਉਹਨਾਂ ਦੇ ਘਰ ਵਿੱਚ ਦਸਵੇਂ ਪਾਤਸ਼ਾਹ ਦੇ ਪ੍ਰਕਾਸ਼ ਦੀ ਪਾਤਸ਼ਾਹ ਨੇ ਪਹਿਲਾਂ ਭੁੱਖਾ ਨਹੀਂ ਕਰ ਦਿੱਤੀ ਤਾਈਓ ਇਤਿਹਾਸ ਪੜਿਓ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਾਦੀ ਤੋਂ ਬਾਅਦ 34 ਸਾਲ ਮਾਤਾ ਗੁਜਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਔਲਾਦ ਨਹੀਂ ਹੋਈ ਇੱਥੇ ਆਪਣੇ ਮਨਾਂ ਚਾਤ ਮਾਰਿਓ 4 ਸਾਲ ਕਿਸੇ ਦੇ ਘਰ ਬੱਚਾ ਨਾ ਹੋਵੇ ਰਿਸ਼ਤੇ ਟੁੱਟਣ ਤੇ ਆ ਜਾਂਦੇ ਨੇ ਤਨ ਮਾਤਾ ਨਾਨਕੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਮਹਿਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਮਾਂ ਹਰ ਰੋਜ਼ ਆਪਣੀ ਨੌ ਮਾਤਾ ਗੁਜਰੀ ਨੂੰ ਕਹਿੰਦੀ ਰਹਤੀ ਏ ਗੁਜਰੀਏ ਬਸ ਵਿਸ਼ਵਾਸ ਰੱਖੀ ਮੈਨੂੰ ਮੀਰੀ ਪੀਰੀ ਦੇ ਮਾਲਕ ਦੇ ਬਚਨਾਂ ਤੇ ਭਰੋਸਾ ਹੈ ਤੇਰੀ ਕੋਖ ਤੋਂ ਮਹਾਵਲੀ ਯੋਧਾ ਪੈਦਾ ਹੋਣਾ ਜਿਨੇ ਤੁਰਕਾਂ ਦੀ ਜੜ ਪਟਣੀ ਇਸ ਧਰਤੀ ਤੇ ਉਹ ਵਿਸ਼ਵਾਸੀ ਇਹਨਾਂ ਵੱਡਾ ਛੇਵੇਂ ਪਾਤਸ਼ਾਹ ਨੇ ਜੋ ਬਚਨ ਕਹੇ ਉਹ ਲਿਖੇ ਹੋਏ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਸੇ ਵਕਤ ਬੋਲੇ ਕਹਿੰਦੇ ਅਜਰ ਜਰਨ ਅਰ ਤੀਰ ਤੁਰੰਤਰ ਇਹ ਅਜਰ ਨੂੰ ਜਰਨ ਵਾਲਾ ਹੋਏਗਾ ਇਹ ਧੀਰੇ ਦਾ ਤੁਰਾ ਹੋਏਗਾ ਇਹ ਧਰਮ ਦੀ ਚਾਦਰ ਬਣੇਗਾ ਤੇ ਸਭ ਤੋਂ ਵੱਡੀ ਗੱਲ ਇਸ ਕੇ ਗ੍ਰਹਿ ਪ੍ਰਗਟੇ ਸੁਤ ਬਲਵੰਡ ਤੇਜ ਪ੍ਰਚੰਡ ਤੁਰੰਡ ਖਲਖੰਡ ਇਹਦੇ ਘਰ ਇੱਕ ਸੁਤ ਮਹਾਬਲੀ ਬਲਵੰਡ ਪੈਦਾ ਹੋਣਾ ਜਿਨੇ ਤੁਰਕਾਂ ਦੀਆਂ ਜੜਾਂ ਪੁੱਟ ਕੇ ਰੱਖ ਦੇਣੀਆਂ ਤੁੰਗ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ ਔਰ ਸਾਧ ਸੰਗਤ ਸਿੱਖਾਂ ਨੂੰ ਜਦੋਂ ਬਾਦਸ਼ਾਹ ਨੇ ਇਹ ਬਚਨ ਕਹੇ ਇੱਕ ਗੱਲ ਫਿਰ ਸਿੱਖਾਂ ਹੋਰ ਕੀਤੀ ਮਾਰਾ ਤੁਸੀਂ ਗੁਰੂ ਹੋ ਮੌਜੂਦਾ ਗੁਰੂ ਉਦੋਂ ਹੀ ਮੱਥਾ ਟੇਕਦਾ ਹੈ ਜਦੋਂ ਕਿਸੇ ਨੂੰ ਗੁਰਤਾ ਗੱਦੀ ਦੇਣੀ ਹੋਵੇ ਪਾਤਸ਼ਾਹ ਤੁਸੀਂ ਸੀਸ ਝੁਕਾਇਆ ਠੀਕ ਹੈ ਤੁਹਾਡਾ ਪੁੱਤਰ ਅਜਰ ਨੂੰ ਜਰਨ ਵਾਲਾ ਹੋਏਗਾ ਧਰਮ ਦੀ ਚਾਦਰ ਹੋਏਗਾ ਇਹਦੇ ਘਰ ਮਹਾਵਲੀ ਯੋਧਾ ਪੈਦਾ ਹੋਏਗਾ ਪਰ ਪਾਤਸ਼ਾਹ ਗੁਰੂ ਤਾਂ ਉਦੋਂ ਸੀਸ ਝੁਕਾਉਂਦੇ ਜਦੋਂ ਕਿਸੇ ਨੂੰ ਗੁਰਤਾ ਗੱਦੀ ਦੇਣੀ ਹੋਵੇ ਮਹਾਰਾ ਤੁਸੀਂ ਕਿਉਂ ਸੀਸ ਝੁਕਾਇਆ ਛੇਵੇਂ ਪਾਤਸ਼ਾਹ ਨੇ ਮੁਸਕਰਾ ਕੇ ਕਿਹਾ ਸਿੱਖੋ ਤੁਹਾਨੂੰ ਕੋਈ ਸ਼ੰਕਾ ਨਾ ਰਹਿ ਜਾਏ ਸੁਣੋ ਫਿਰ ਧਿਆਨ ਨਾਲ ਜਿੱਦਣ ਇਹ ਵੱਡਾ ਹੋ ਕੇ ਤਪ ਸਾਧ ਕੇ ਗੁਰੂ ਨਾਨਕ ਦੀ ਗੱਦੀ ਦਾ ਮਾਲਕ ਬਣੇਗਾ ਉਦੋਂ ਮੌਜੂਦਾ ਗੁਰੂ ਮੱਥਾ ਟੇਕਣ ਦੇ ਕੋਲ ਨਜ਼ਦੀਕ ਨਹੀਂ ਹੋਏਗਾ ਉਦੋਂ ਮੌਜੂਦਾ ਗੁਰੂ ਨਹੀਂ ਮੱਥਾ ਟੇਕੇਗਾ ਸੀ ਪਹਿਲੀ ਮੱਥਾ ਟੇਕ ਦੁੱਤਾ ਕਿਉਂਕਿ ਬਾਦਸ਼ਾਹ ਨੂੰ ਪਤਾ ਸੀ 8ਵੇਂ ਬਾਦਸ਼ਾਹ ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਦਿੱਲੀ ਸਰੀਰ ਛੱਡਣਾ ਤੇ ਗੁਰੂ ਤੇਗ ਬਹਾਦਰ ਮਹਾਰਾਜ ਬਾਬਾ ਬਕਾਲਾ ਸਾਹਿਬ ਹੋਣਗੇ ਉੱਥੋਂ ਬੈਠਿਆਂ ਕਹਿਣਗੇ ਪੰਜ ਪੈਸੇ ਨਰੇਲ ਦੇ ਕੇ ਬਾਬਾ ਵਸੇ ਗ੍ਰਾਮ ਬਕਾਲੇ ਪਰ ਸੀਸ ਝੁਕਾਉਣ ਦੀ ਵਕਤ ਨਹੀਂ ਹੋਏਗਾ ਇਸ ਲਈ ਛੇਵੇਂ ਪਾਤਸ਼ਾਹ ਨੇ ਪਹਿਲੇ ਮੱਥਾ ਟੇਕ ਦਿੱਤਾ ਸਾਧ ਸੰਗਤ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਚਨ ਕਿਹਾ ਭਾਈ ਜਿੱਦਣ ਇਹ ਗੁਰਤਾ ਗੱਦੀ ਤੇ ਆਏਗਾ ਉਸ ਦਿਨ ਮੱਥਾ ਟੇਕਣ ਲਈ ਮੌਜੂਦ ਨਹੀਂ ਹੋਏਗਾ ਗੁਰੂ ਅਸੀਂ ਪਹਿਲੇ ਮੱਥਾ ਟੇਕ ਦਿੱਤਾ ਇਹਦੀ ਇੱਕ ਚੀਜ਼ ਮੈਂ ਹੋਰ ਤੁਹਾਨੂੰ ਉਦਾਹਰਣ ਦੇਦਾ ਕਈ ਵਾਰ ਕਹਿੰਨੇ ਜੀ ਐਵੇਂ ਕਥਾ ਕਹਾਣੀਆਂ ਲਿਖੀਆਂ ਹੋਈਆਂ ਪਾਹੀ ਗੁਰਦਾਸ ਸਾਹਿਬ ਜੀ ਦਾ ਬਚਨ ਪੜੋ ਜਦੋਂ ਪਾਹੀ ਗੁਰਦਾਸ ਸਾਹਿਬ ਨੇ ਆ ਪੌੜੀ ਲਿਖੀ ਨਾ ਕਿ ਪੰਜ ਪਿਆਲੇ ਪੰਜ ਪੀਰ ਛਟੰ ਪੀਰ ਬੈਠਾ ਗੁਰ ਭਾਣੀ ਅਰਜੁਨ ਕਾਹਿਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਦੀ ਪੀੜੀ ਚੱਲੀ ਸੋਡੀਆਂ ਰੂਪ ਦਿਖਾਉਣ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਵੱਡ ਯੋਦਾ ਵੋ ਪਰ ਉਪਕਾਰੀ ਸਿੱਖਾਂ ਨੇ ਪੁੱਛਿਆ ਫਿਰ ਛੇਵੇਂ ਪਾਤਸ਼ਾਹ ਨੂੰ ਮਹਾਰਾਜ ਅੱਗੇ ਫਿਰ ਕੀ ਹੋਏਗਾ ਭਾਈ ਗੁਰਦਾਸ ਸਾਹਿਬ ਨੇ ਲਿਖਿਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਹਤਾ ਸਾਡੇ ਤੋਂ ਬਾਅਦ ਜੁਗ-ਜੁਗ ਸਤਗੁਰ ਧਰੇ ਅਵਤਾਰੀ ਇਹਦਾ ਅਰਥ ਹੈ ਜੁਗ ਤੇ ਜੁਗ ਦੋ ਤੇ ਦੋ ਚਾਰ ਜੁਗ ਦਾ ਅਰਥ ਹੁੰਦਾ ਦੋ ਜੁਗ-ਜੁਗ ਸਤਗੁਰ ਧਰੇ ਅਵਤਾਰੀ ਦਾ ਅਰਥ ਹੈ ਅੱਗੇ ਸਤਗੁਰੂ ਅਵਤਾਰ ਧਾਰਨਗੇ ਜੁਗ ਤੇ ਜੁਗ ਦੋ ਤੇ ਦੋ ਚਾਰ ਬਾਦਸ਼ਾਹਾਂ ਅੱਗੇ ਸਰੀਰ ਹੋਰ ਧਾਰਨ ਕਰਨਗੇ 6ਵੇਂ ਬਾਦਸ਼ਾਹ ਤੋਂ ਬਾਅਦ 7ਵੇਂ ਬਾਦਸ਼ਾਹ 8ਵੇਂ ਬਾਦਸ਼ਾਹ 9ਵੇਂ ਤੇ 10ਵੇਂ ਪਾਤਸ਼ਾ ਜੁਗ-ਜੁਗ ਸਤਿਗੁਰ ਧਰੇ ਅਵਤਾਰੀ ਇਹ 6ਵੇਂ ਪਾਤਸ਼ਾ ਵਿੱਲੇ ਭਾਈ ਗੁਰਦਾਸ ਸਾਹਿਬ ਨੇ ਲਿਖਿਆ ਖੈਰ ਤੁਹਾਨੂੰ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾ ਨੂੰ 6ਵੇਂ ਪਾਤਸ਼ਾ ਨਾਲ ਰੱਖਦੇ ਨੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਦਾ ਚਲਾਣਾ ਹੋਇਆ ਨਾ ਉਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੂੰ ਨਾਲ ਲੈ ਕੇ ਗਏ 9 ਸਾਲ ਦੀ ਉਮਰ ਹੈ ਆਪਣੇ ਮਨਾਂ 'ਚ ਹੱਥ ਮਾਰਿਓ ਆਪਾਂ 9 ਸਾਲ ਦੇ ਬੱਚੇ ਨੂੰ ਸੰਸਕਾਰ ਤੇ ਨਹੀਂ ਲੈ ਕੇ ਜਾਂਦੇ ਵੇ ਬੱਚਾ ਆ 6ਵੇਂ ਪਾਦਸ਼ਾ ਆਪਣੇ ਪਰਿਵਾਰ 'ਚੋਂ ਜੇ ਨਾਲ ਲੈ ਕੇ ਗਏ 9 ਸਾਲ ਦੀ ਉਮਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੂੰ ਲੈ ਕੇ ਗਏ ਕਿਉਂ 9 ਸਾਲ ਦੀ ਉਮਰ ਤੱਕ ਬਾਬਾ ਬੁੱਢਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਿੱਖਿਆ ਵੀ ਦਿੰਦੇ ਰਹੇ ਅੱਜ ਸੰਸਕਾਰ ਦਾ ਵਕਤ ਆਇਆ ਅੰਤ ਵੇਲੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ ਲੈ ਕੇ ਗਏ ਕੋਲ ਪਤਾ ਕਿਉਂ ਰੱਖਿਆ ਬਾਬੇ ਬੁੱਢੇ ਦੀ ਚਰਨ ਛੋਪ ਰੱਬਤ ਹੋਵੇ ਬਾਬੇ ਬੁੱਢੇ ਕੋਲੋਂ ਸਿੱਖੀ ਦਾ ਤਤ ਮੇਰੇ ਤੇ ਗੁਰੂ ਤੇਗ ਬਹਾਦਰ ਸਾਹਿਬ ਵਿੱਚ ਆਵੇ ਸਾਧ ਸੰਗਤ ਆਪਾਂ ਬੱਚਿਆਂ ਨੂੰ ਵਿਆਹਾਂ ਸ਼ਾਦੀਆਂ ਤੇ ਲੈ ਕੇ ਜਾਂਦੇ ਅੰਤਮ ਸੰਸਕਾਰ ਤੇ ਕੋਈ ਨਹੀਂ ਲੈ ਕੇ ਜਾਂਦਾ ਜਦੋਂ ਉਹਨਾਂ ਘੜੀਆਂ ਚ ਲੈ ਕੇ ਜਾਉਂਗੇ ਬੱਚਿਆਂ ਨੂੰ ਸੋਝੀ ਤੇ ਅਕਲ ਵੱਧ ਆਉਂਦੀ ਹੈ ਮੈਨੂੰ